ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ KURALI NEWS। KURALI NEWS ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਕੁਰਾਲੀ ਦੇ ਵਿੱਚ ਹਲਕਾ ਵਿਧਾਇਕ ਐਮਐਲਏ ਮੈਡਮ ਅਨਮੋਲ ਗਗਨਮਾਨ ਜੀ ਪਹੁੰਚੇ, ਜਿੱਥੇ ਕਿ ਉਹਨਾਂ ਨੇ ਅੱਜ ਇੱਕ ਜੋ ਕਿ ਬਾਜ਼ਾਰ ਦੇ ਵਿੱਚ ਲੋਕ ਟਾਇਲ ਹੈ, ਬਾਜ਼ਾਰ ਦੇ ਵਿੱਚ ਜੋ ਬਾਜ਼ਾਰ ਦੀ ਨਵੀਂ ਸੜਕ ਬਣਨ ਜਾ ਰਹੀ ਸੀਗੀ, ਉਸ ਦਾ ਕੀਤਾ ਅੱਜ ਆ ਕੇ ਉਦਘਾਟਨ। ਤੇ ਇਸ ਦੇ ਨਾਲ ਹੀ ਮੈਡਮ ਅਨਮੋਲ ਗਗਨਮਾਨ ਜੀ ਨੇ ਬਾਜ਼ਾਰ ਦਾ ਕੀਤਾ ਪੂਰਾ ਦੌਰਾ। ਬਾਜ਼ਾਰ ਦੇ ਵਿੱਚ ਜਿੱਥੇ ਕੰਮ ਚੱਲ ਰਿਹਾ ਹੈ, ਉੱਥੇ ਵੀ ਮੈਡਮ ਨੇ ਘੁੰਮ ਕੇ ਦੇਖਿਆ ਤੇ ਦੁਕਾਨਦਾਰ ਵੀਰਾਂ ਨੇ ਮੈਡਮ ਦਾ ਕੀਤਾ ਹੀ ਬਹੁਤ ਹੀ ਭਰਵਾਂ ਸਵਾਗਤ, ਸਰੋਪਾ ਪਾ ਕੇ ਉਹਨਾਂ ਦਾ ਕੀਤਾ ਧੰਨਵਾਦ। ਹਰ ਇੱਕ ਦੁਕਾਨਦਾਰ ਵੀਰ ਨੇ ਮੈਡਮ ਦਾ ਕੀਤਾ ਸਵਾਗਤ, ਕਿਸੇ ਨੇ ਸਰੋਪਾ ਪਾ ਕੇ ਤੇ ਕਿਸੇ ਨੇ ਚੁੰਨੀ ਭੇਟ ਕਰਕੇ ਮੈਡਮ ਦਾ ਕੀਤਾ ਬਹੁਤ ਹੀ ਧੰਨਵਾਦ।
ਕੰਮਾਂ ਦਾ ਉਦਘਾਟਨ ਕੀਤਾ, ਜਿਹਦੇ 'ਚ ਨਿਕਾਸੀ ਦਾ ਹੈਗਾ, ਬਾਉਂਡਰੀ ਵਾਲ ਦਾ ਹੈਗਾ, ਬਹੁਤ ਸਾਰੇ ਕੰਮ ਨੇ ਜਿਹੜੇ ਸ਼ਹਿਰ ਦੇ ਵੱਖ-ਵੱਖ ਵਾਰਡਾਂ ਦੇ ਵਿੱਚ ਕਰਾਂਗੇ। ਕੁਰਾਲੀ ਦੇ ਵਿੱਚ ਬਹੁਤ ਸਾਰੇ ਕੰਮ ਨੇ ਜਿਹੜੇ ਉਹ ਕਰਨ ਵਾਲੇ ਨੇ। ਕੁਰਾਲੀ ਦੇ ਜਿਹੜੇ ਵੀ ਵਾਰਡਸ ਦੇ ਵਿੱਚ ਨਿਕਾਸੀ ਦੀਆਂ ਪਾਈਪਲਾਈਨਾਂ ਨਹੀਂ ਪਈਆਂ, ਸਫਾਈ ਦੀ ਘਾਟ ਹੈ, ਕਿਉਂਕਿ ਨੱਬੇ ਕਰਮਚਾਰੀ ਆ ਸਫਾਈ ਵਾਲੇ, ਉਹ ਵੀ ਢਿੱਲੇ ਨੇ। ਨਵੇਂ ਕਰਮਚਾਰੀ ਹੁਣ ਕੁਝ ਕਿੰਨੇ ਭਰਤੀ ਕਰ ਰਹੇ ਹੋ ਸਾਹਿਬ?
ਆਪਾਂ ਸੱਠ ਕਰਦੇ ਹਾਂ।
ਸੱਠ ਬੰਦੇ ਹੋਰ ਕਰ ਰਹੇ ਹਾਂ। ਸੋ ਇੱਕ ਤਾਂ ਸਫਾਈ ਨੂੰ ਮੇਨਟੇਨ ਕਰਾਂਗੇ, ਮੈਂ ਕੁਰਾਲੀ ਵਾਸੀਆਂ ਨੂੰ ਕਹਿਣਾ ਚਾਹੂੰਗੀ। ਇੱਕ ਅਸੀਂ ਇੱਥੇ ਤੁਹਾਡੇ ਵਾਰਡਾਂ ਦੇ ਵਿੱਚ ਪਾਈਪਾਂ ਪਾਵਾਂਗੇ ਪ੍ਰੋਪਰ, ਤੇ ਬਹੁਤ ਸਾਰੇ ਕੰਮ ਜਿਹੜੇ ਤੁਹਾਡੇ ਵਾਰਡਾਂ ਦੇ, ਇੱਕ ਅੱਜ ਅਸੀਂ ਕਈ ਵਾਰਡਾਂ ਦੇ ਵਿੱਚ ਗਏ ਆ ਤਾਂ ਉੱਥੇ ਤਾਰਾਂ ਜਿਹੜੀਆਂ ਬਿਜਲੀ ਦੀਆਂ ਡਾਊਨ ਆਈਆਂ ਹੋਈਆਂ, ਉਹਨਾਂ ਨੂੰ ਲਿਫਟ ਕਰਵਾਉਂਦੇ ਆ ਜੀ। ਸੋ ਇਹ ਮੈਨੂੰ ਲੱਗਦਾ ਗਲੀ ਗਲੀ ਜਾ ਕੇ ਕਰਵਾਉਣਾ ਪੈਣਾ, ਇਸ ਤਰੀਕੇ ਅਫਸਰਾਂ ਨਾਲ ਗੱਲਬਾਤ ਕਰਕੇ ਸਾਰੇ ਕੰਮ ਇਹ ਪੂਰੇ ਨਹੀਂ ਕਰ ਪਾਉਂਦੇ। ਤੇ ਜਿੰਨੇ ਵੀ ਐਮਸੀ ਸਾਹਿਬਾਨ ਨੇ ਕੁਰਾਲੀ ਦੇ, ਮੈਂ ਉਹਨਾਂ ਨੂੰ ਇੱਕ ਗੱਲ ਕਹੂੰਗੀ, ਚਾਹੇ ਸਰਕਾਰ ਉੱਪਰ ਆਮ ਆਦਮੀ ਪਾਰਟੀ ਦੀ ਹੈ, ਜਿਹੜੀ ਤੁਹਾਡੀ ਐਮਐਲਏ ਹੈ ਖਰੜ ਦੀ, ਇਹਦੀ ਸੋਚ ਕੰਮ ਕਰਨ ਦੀ ਹੈ। ਕੁਰਾਲੀ ਜਿਹੜੇ ਖਰੜ ਦੇ ਵੀ ਐਮਸੀ ਸੀ ਨਾ, ਉਹ ਸਾਰੇ ਆਮ ਆਦਮੀ ਪਾਰਟੀ ਤੋਂ ਨਹੀਂ ਜਿੱਤੇ ਸੀ। ਜਿੰਨਾ ਛੱਬੀ ਬੰਦਿਆਂ ਨੇ ਤਿੰਨ ਚਾਰ ਦਿਨ ਪਹਿਲਾਂ ਸਹਿਮਤੀ ਕਰਕੇ, ਪੱਚੀ ਬੰਦਿਆਂ ਨੇ ਸਹਿਮਤੀ ਕਰਕੇ ਸਰਬਸੰਮਤੀ ਦੇ ਨਾਲ ਇੱਕ ਨਵਾਂ ਪ੍ਰਧਾਨ ਚੁਣਿਆ। ਕਾਹਦੇ ਲਈ? ਕਿਉਂਕਿ ਉਹਨਾਂ ਨੂੰ ਦਿਖਦਾ ਹੈ ਕਿ ਸਾਡੀ ਐਮਐਲਏ ਵਿਜ਼ਨਰੀ ਹੈ, ਕੰਮ ਕਰਨ ਵਾਲੀ ਹੈ, ਕੰਮ ਕਰਨਾ ਹੈ ਤੇ ਉੱਥੇ ਤੁਹਾਨੂੰ ਕੰਮ ਹੁੰਦਾ ਵੀ ਦਿਖੂਗਾ। ਜੇ ਕੁਰਾਲੀ ਨੂੰ ਬਦਲਣਾ ਹੈ, ਕੰਮ ਕਰਨਾ ਹੈ, ਮੈਂ ਲੈਣਾ ਦੇਣਾ ਤਾਂ ਕਿਸੇ ਤੋਂ ਕੁਝ ਹੈ ਨਹੀਂ, ਨਾ ਹੀ ਅਸੀਂ ਇਹ ਕੰਮ ਕਰਨ ਆਏ ਆ। ਸਾਡੀ ਆਮ ਆਦਮੀ ਪਾਰਟੀ ਦਾ ਜਿਹੜਾ ਮਾਡਲ ਆ, ਉਹ ਇੱਕ ਅਲੱਗ ਮਾਡਲ ਹੈ। ਤੁਸੀਂ ਕੁਰਾਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਕਮੇਟੀ ਬਣਾਓ ਇੱਕ ਹਫ਼ਤੇ 'ਚ ਤੇ ਅਸੀਂ ਤੁਹਾਨੂੰ ਦੱਸਦੇ ਹਾਂ ਵੀ ਫਿਰ ਕੰਮਾਂ ਦੀ ਜਿਹੜੀ ਰਫ਼ਤਾਰ ਹੈ ਉਹ ਕਿਵੇਂ ਤੇਜ਼ ਹੁੰਦੀ ਹੈ, ਕਿਉਂਕਿ ਇਹਨਾਂ ਨੇ ਵੀ ਚੜਿੱਕੇ ਉਡਾਉਣੇ ਆ। ਅਲੱਗ-ਅਲੱਗ ਐਮਸੀਜ਼ ਨੇ, ਜੇ ਟੀਮ ਇਕਜੁੱਟ ਹੋ ਕੇ ਕੰਮ ਕਰੂਗੀ ਤਾਂ ਡੈਫੀਨੇਟਲੀ ਜਿਹੜੇ ਕੰਮ ਨੇ ਉਹ ਵਾਰਡਾਂ ਦੇ ਵਿੱਚ ਤੇਜ਼ੀ ਨਾਲ ਹੁੰਦੇ ਨੇ। ਹੁਣ ਤੁਹਾਡੇ ਇੱਥੇ ਕਾਂਗਰਸ ਦੇ ਪ੍ਰਧਾਨ ਆ, ਉਹਨਾਂ ਨੂੰ ਇਹ ਉੱਤੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕੰਮ ਤਾਂ ਵੈਸੇ ਹੀ ਨਹੀਂ ਕਰਦੇ, ਉਹ ਆਪਣੀ ਸਰਕਾਰ 'ਚ ਵੀ ਨਹੀਂ ਕਰਦੇ, ਸਾਡੀ ਸਰਕਾਰ 'ਚ ਤਾਂ ਜਮਾਂ ਹੀ ਬੰਦ ਕਰਕੇ ਬਹਿ ਗਏ ਆ ਹੁਣ ਕਿ ਨਾ ਲੱਗੂਗਾ ਆਮ ਆਦਮੀ ਪਾਰਟੀ ਦਾ।
ਮੈਡਮ, ਇੱਥੇ ਪਟਾਕਾ ਮਾਰਕੀਟ ਹੈ, ਬਹੁਤ ਬੜੀ ਪਟਾਕਾ ਮਾਰ ਨਜਾਇਜ਼ ਕਬਜ਼ੇ ਹੋਏ ਸਾਰੇ ਜਿਹੜੇ ਇਹ ਨਜਾਇਜ਼ ਖੋਖੇ ਬਣੇ ਹੋਏ ਆ, ਨਜਾਇਜ਼ ਕਨੈਕਸ਼ਨ ਹੈ ਬਿਜਲੀ ਦਾ, ਇਹਦੇ ਕੀ ਕਹਿਣਾ ਚਾਹੁੰਦੇ? ਯਾਰ ਰੁਕ ਜਾਓ, ਆਈਡੀਆਂ ਤਾਂ ਕਰ ਇੱਕ ਮਿੰਟ।
ਦੇਖੋ, ਤੁਸੀਂ ਤੁਹਾਨੂੰ ਲੱਗਦਾ ਹੈ ਵੀ ਕਿਤੇ ਕੋਈ ਨਜਾਇਜ਼ ਕਬਜ਼ਾ ਹੋਇਆ ਹੋਇਆ ਤੇ ਦੱਸੋ, ਉਹਨੂੰ ਸਾਫ਼ ਕਰ ਦਾਂਗੇ। ਸਭ ਤੋਂ ਵੱਡੀ ਗੱਲ ਤੇ ਇਹ ਹੈ ਕਿ ਜਿਹੜੇ ਨਵੇਂ ਨਜਾਇਜ਼ ਕਬਜ਼ੇ ਹੋ ਰਹੇ ਉਹ ਨਹੀਂ ਹੋਣੇ ਚਾਹੀਦੇ। ਹੁਣ ਕਿਸੇ ਨੇ ਪੰਦਰਾਂ ਸਾਲ ਪਹਿਲਾਂ ਕੀਤਾ, ਉਹਦੀ ਦੁਕਾਨ ਚੱਲਦੀ ਹੈ, ਉਹਦੇ ਦੋ ਸੌ ਕਸਟਮਰ ਵੀ ਲੱਗੇ ਹੋਏ, ਉਹਨੂੰ ਕੀ ਕਹੀਏ, ਕੀ ਛੇੜੀਏ ਉਹਨੂੰ ਜਿਹੜਾ ਬੈਠਾ ਹੀ ਪੁਰਾਣਾ। ਸੋ ਜਿਹੜਾ ਕੋਈ ਨਵਾਂ ਕੋਈ ਵੀ ਕੰਸਟਰਕਸ਼ਨ ਕਰੂਗਾ ਉਹ ਬਰਦਾਸ਼ਤ ਨਹੀਂ ਕੀਤੀ ਜਾਊਗੀ, ਨਵੀਂ ਕੰਸਟਰਕਸ਼ਨ ਕਿਸੇ ਵੀ ਪ੍ਰਕਾਰ ਦੀ। ਹੁਣ ਜਿਹੜੇ ਪਹਿਲੇ ਇਹ ਤਾਂ ਫਿਰ ਅੱਧਾ ਸ਼ਹਿਰ ਸਾਨੂੰ ਸਾਫ਼ ਕਰਨਾ ਪੈਣਾ, ਫਿਰ ਲੋਕਾਂ ਨੇ ਦੁਖੀ ਵੀ ਹੋਣਾ ਵੀ ਸਾਡਾ ਹੁਣ ਜਿਵੇਂ ਆ ਕਹਿ ਗਏ ਕਿ ਵੀ ਜੀ ਅਸੀਂ ਨਜਾਇਜ਼ ਕਬਜ਼ਾ ਭਾਵੇਂ ਕਰ ਰਹੇ ਸੀ, ਅਸੀਂ ਬੱਚੇ ਦੀ ਰੋਟੀ ਦੇਖ ਰਹੇ ਸੀ।
ਮੈਡਮ, ਇਹਦੇ ਦੁਕਾਨਾਂ ਦੇ ਨੀਚੇ ਇੱਕ ਬੜਾ ਨਾਲਾ ਹੈ, ਪੰਦਰਾਂ ਫੁੱਟ ਦਾ ਚੌੜਾ ਹੈ, ਉਹ ਉਹ ਲੋਕਾਂ ਨੇ ਹੀ ਕਬਜ਼ਾ ਕਰ ਲਿਆ।
ਹਾਂਜੀ, ਦੇਖੋ, ਇਹੋ ਜਿਹੀ ਚੀਜ਼ ਨਹੀਂ ਹੋਣੀ ਚੰਗੀ।
ਦੁਕਾਨਾਂ ਪੰਦਰਾਂ ਪੰਦਰਾਂ ਫੁੱਟ ਅੱਗੇ ਆ ਗਈਆਂ।
ਇਹਨੂੰ
ਸੱਤਰ ਅੱਸੀ ਸਾਲ ਪੁਰਾਣਾ ਮੁੱਦਾ ਜੀ ਉਹ,
ਹਾਂ ਸ- ਹਾਂ
ਸੱਤਰ ਅੱਸੀ ਸਾਲ ਪੁਰਾਣਾ,
ਸੱਤਰ ਅੱਸੀ ਸਾਲ ਸਾਲ ਪੁਰਾਣਾ ਮੁੱਦਾ ਜੀ,
ਨਹੀਂ ਨਹੀਂ ਜ਼ਿਆਦਾ ਤੀਹ ਚਾਲੀ।
ਤੀਹ ਚਾਲੀ ਸਾਲ ਪੁਰਾਣਾ, ਹੁਣ ਤੀਹ ਚਾਲੀ ਸਾਲ ਪੁਰਾਣੇ ਦਾ ਕੀ ਕਰੀਏ ਦੱਸੋ?
ਬਹੁਤ ਪੁਰਾਣਾ ਮੁੱਦਾ ਹੈ।
ਹੁਣ ਸਾਰਾ ਬਾਜ਼ਾਰ ਤੁਹਾਡਾ ਕਿਵੇਂ ਚੱਕੀਏ? ਇਹ ਧਰਨਾ ਲੱਗ ਜਾਣਾ ਮੇਰੇ ਖਿਲਾਫ। ਹੁਣ ਜਿਹੜੀ ਨਵੀਂ ਉਸਾਰੀ ਹੋ ਹੋ ਰਹੀ ਹੈ ਉਹਨੂੰ ਤਾਂ ਅਸੀਂ ਰੋਕ ਸਕਦੇ ਹਾਂ। ਹੁਣ ਬਣੀ
ਹੁਣ ਮੋਰਿੰਡਾ ਰੋਡ ਤੇ ਨਵੀਆਂ ਸਾਰੀਆਂ ਦੁਬਾਰੇ ਪੈ ਚੱਲ ਪਈਆਂ ਜੀ ਉਹਦੇ ਘਰੇ।
ਉਹ ਸਾਰੀਆਂ ਅੱਜ ਤੋਂ ਕੱਲ੍ਹ ਢਵਾਈਆਂ ਨੇ ਜਿਹੜੀਆਂ ਮੈਂ ਢਾਹ ਕੇ ਗਈ ਸੀ, ਇਹ ਦੁਬਾਰੇ ਚੱਲੀਆਂ ਨੇ। ਮੈਂ ਇਹਨਾਂ ਨੂੰ ਸਾਰਿਆਂ ਨੂੰ ਅਫਸਰਾਂ ਨੂੰ ਕਿਹਾ ਵੀ ਤੁਹਾਨੂੰ ਦਿਖਦੀ ਰਹੀ ਹੈ। ਸੋ ਇਹ ਇਹ ਸਾਰੀਆਂ ਚੀਜ਼ਾਂ ਕੀ ਹੈ, ਕਰੀ ਜਾਓ, ਮੈਂ ਫੇਰ ਢਾਊਂਗੀ। ਜਿਹਦੇ ਮਰਜ਼ੀ ਨਾਲ ਗੱਲ ਕਰ ਲਓ, ਜਿਹਨੂੰ ਮਰਜ਼ੀ ਸੈੱਟ ਕਰ ਲਓ, ਮੈਂ ਫੇਰ
ਤੁਸੀਂ ਨਾ ਮੰਡੀ ਆ ਜਾਓ ਆਂਟੀ ਜੀ, ਮੰਡੀ ਆ ਜਾਓ ਮੰਡੀ।
ਨਹੀਂ, ਬਿਲਕੁਲ ਦੋ ਮਿੰਟ ਬਾਤ ਕਰਨਾ ਮੈਮ,
ਐ ਇੰਨੀ ਜਿੱਦ ਬਹੁਤ।
हमारा ना कुछ करो, पहले भी पंद्रह सोलह।
ਕੀ ਕਰਨਾ?
उधर बंद बनाओ चाहे कुछ, क्योंकि जब पहले घर गिरे वैसे हमारे घर नहीं गिरने चाहिए, क्योंकि पानी बिल्कुल पास में है।
ਬੰਨ ਚਾਹੀਦਾ।
पानी नहीं चाहिए मैम, बंद चाहिए।
ਬੰਨ चाहिए ना।
हाँ, बंद हो गया या फिर तो दो हजार तेईस में भी आपने बोला क्योंकि ना वहाँ पे सफाई होती है।
ਈਓ ਸਾਹਿਬ, ਆ ਮੈਡਮ ਦਾ ਏਰੀਆ, ਮੈਡਮ ਦੇ ਏਰੀਏ 'ਚ ਕੱਲ ਹੀ ਜਾ ਕੇ ਸਾਰੀ ਇਨਵੈਸਟੀਗੇਸ਼ਨ ਕਰਾਓ ਕਿ ਜੇ ਉੱਥੇ ਕੋਈ
ਕੋਈ ਸਫਾਈ
ਅੱਗੇ ਆ ਜਾਓ, ਅੱਗੇ ਆ ਜਾਓ।
ਜੇ ਉੱਥੇ ਕੋਈ ਡੈਮ ਬਣਾਉਣਾ, ਬੰਨ ਬਣਾਉਣਾ।
ਹੁਣ ਵੀ ਉੱਥੇ ਜੀ ਜੇਸੀਬੀ ਖੜੀ ਹੈ ਜੀ। ਪਿਛਲੇ ਸਾਲ ਵੀ ਇਹ ਦੱਸਦੇ ਨਹੀਂ ਅਸੀਂ ਕਿਆ ਕੰਮ।
ਹੁਣ ਵੀ ਪਾਪਲੇਨ ਚਲਾਈ ਸੀ ਆਪਣਾ।
ਆਨਲਾਈਨ ਚੱਲੀ, ਇਹ ਦੱਸਦੇ।
ਆਪਾਂ ਗੱਲ ਵਧਾਉਣੀ ਨਹੀਂ। ਇਹਨਾਂ ਦਾ ਕੰਮ ਜਾ ਕੇ ਇਨਵੈਸਟੀਗੇਟ ਕਰਕੇ ਮੈਨੂੰ ਰਿਪੋਰਟ ਦਿਓ, ਉੱਥੇ ਕਿਸ ਕੰਮ ਦੀ ਲੋੜ, ਉਹਨੂੰ ਕਰਵਾਓ।
ਠੀਕ ਹੈ।
ਉਹਨੂੰ ਕਰਵਾ ਕੇ ਕਰਵਾਓ।
बिल्कुल उरली साइड आ रहा है। पहले हुआ
ਮੈਮ, ਇੱਕ ਰਿਕੁਐਸਟ ਪਬਲਿਕ ਟਾਇਲਟ ਚਾਹੀਦਾ।
ਪਬਲਿਕ ਟਾਇਲਟ ਬਣਾ ਦਿਓ ਇੱਥੇ।
ਹਾਂਜੀ ਹਾਂਜੀ।
ਇੱਥੇ ਮੈਂ ਜਗ੍ਹਾ ਦੱਸ ਸਾਨੂੰ।
ਇੱਥੇ ਗਿਆ ਦੁਸਹਿਰਾ ਗਰਾਊਂਡ ਦੇ ਕੋਲ।
ਹਾਂ ਹਾਂ, ਦੱਸ ਦੇਣਗੇ।
ਹਾਂ, ਦੁਸਹਿਰਾ ਗਰਾਊਂਡ ਦੇ ਕੋਲ ਬਣਾਓ।
ਠੀਕ ਹੈ, ਦੱਸ ਦੇਣਗੇ। ਤੁਸੀਂ ਇੱਥੇ ਅ, ਤਿਆਰੀ ਕਰੋ ਇਹਦੀ।
ਉਹ ਬਣਾਓ।
ਸਾਨੂੰ ਉਸ ਭੈੜੇ ਹਾਲਾਤਾਂ ਦਾ ਸਾਹਮਣਾ ਕਰਨਾ ਪੈਣਾ ਔਰ ਅਸੀਂ ਬੇਨਤੀ ਕੀਤੀ ਹੈ ਕਿ ਉਹ ਜਲਦ ਤੋਂ ਜਲਦ ਜਿਹੜਾ ਬੱਸ ਅੱਡੇ ਵਾਲੀ ਪੁਲੀ ਨੂੰ, ਪੁਲੀ ਦਾ ਜਿਹੜਾ ਪਾਣੀ ਦਾ ਲਾਂਘਾ, ਉਹਨੂੰ ਅੱਗੇ ਚਲਾਇਆ ਜਾਵੇ ਅਤੇ ਸਾਡੇ ਜਿਹੜਾ ਚੰਡੀਗੜ੍ਹ ਰੋਡ ਹੈ ਸਾਰੀ, ਜਿਸ ਦੇ ਨਾਲ ਅ, ਚਨਾਲੋ ਤੱਕ ਦਾ ਏਰੀਆ ਜੁੜਦਾ ਜੀ, ਸੱਜੇ ਪਾਸੇ ਵਾਰਡ ਨੰਬਰ ਨੌਂ, ਬਾਰਾਂ, ਗਿਆਰਾਂ, ਦਸ, ਇਹ ਸਾਰੇ ਏਰੀਆ ਨੂੰ ਨਿਜਾਤ ਮਿਲੂਗੀ ਜੀ।
ਹੁਣ ਬਦਲੇਗੀ ਸ਼ਹਿਰ ਦੀ ਨੁਹਾਰ ਜੀ? ਸੱਤ ਨੌਂ ਕਰੋੜ ਰੁਪਏ ਦੱਸਿਆ ਜਾ ਰਿਹਾ।
ਦੇਖੋ ਜੀ, ਜਿਹੜਾ ਐਡਾ ਮਾ- ਹਾਲ ਮਾੜਾ ਕੀਤਾ ਗਿਆ ਜੀ ਸਾਡੇ ਸ਼ਹਿਰ ਦਾ ਸਾਢੇ ਚਾਰ ਸਾਲ ਦੇ ਵਿੱਚ, ਉਸ ਨੂੰ ਟਾਈਮ ਤਾਂ ਲੱਗੂਗਾ ਜੀ, ਕਿਉਂਕਿ ਜੇ ਤਾਂ ਕੰਮ ਕੋਈ ਘਰ ਦਾ ਕੋਈ ਵੀ ਆਪਾਂ ਕੋਈ ਰਿਪੇਅਰ ਕਰਨੀ ਹੋਵੇ, ਨਾਲ ਦੀ ਨਾਲ ਹੋਈ ਜਾਵੇ ਤਾਂ ਵਧੀਆ ਹੁੰਦੀ ਆ। ਜੇ ਸਾਨੂੰ ਇੱਕਦਮ ਕਰਨੀ ਪੈ ਜਾਵੇ ਤਾਂ ਉਸ ਨੂੰ ਟਾਈਮ ਤਾਂ ਲੱਗਣਾ ਹੈ ਜੀ।
ਰਾਣਾ ਜੀ, ਇੱਕ ਦੁਸਹਿਰਾ ਗਰਾਊਂਡ ਦਾ ਵੀ ਕਹਿੰਦੇ ਪਾਸ ਹੋਏ ਆ ਪੈਸੇ, ਉੱਥੇ ਜਿਹੜੀਆਂ ਅ, ਇੱਟਾਂ ਲੱਗਣੀਆਂ ਏ, ਅ, ਵਾਕਈ ਇਹ ਕੰਮ ਹੋ ਰਿਹਾ ਜੀ ਉੱਥੇ?
ਨਹੀਂ, ਦੁਸਹਿਰਾ ਗਰਾਊਂਡ ਦਾ ਕੰਮ ਪਾਸ ਹੋਇਆ ਜੀ ਕੰਮ ਵਾਲਾ, ਤੇ ਉੱਥੇ ਜਿਹੜੀ ਉਹ ਸਾਰੇ ਸ਼ਹਿਰ ਗਰਾਊਂਡ ਦੇ ਜਿਹੜੇ ਪੇਵਰ ਬਲਾਕ ਉਹ ਲੱਗੇਗੀ।
ਇੱਥੇ ਆਉਣਾ ਪਿਆ?
ਸਾਨੂੰ ਇਸ ਤਰ੍ਹਾਂ ਆਉਣਾ ਪਿਆ ਜੀ। ਸਾਰੇ ਦੇਖੋ ਤੁਸੀਂ ਉਹਨੂੰ ਘੁੰਮ ਕੇ, ਸਾਰੇ ਕਿਤੇ ਸ਼ੈੱਡ ਪਏ ਹੋਏ ਨੇ। ਸਾਡਾ ਸ਼ੈੱਡ ਪਟਾਕਿਆਂ ਦੀ ਮਾਰਕੀਟ 'ਚ ਪਿਆ ਹੋਇਆ ਸੀ। ਅਸੀਂ ਆਪਣੇ ਮੁੰਡੇ ਨੂੰ ਕੰਮ ਕਰਾਉਣਾ ਹੈ। ਉਹ ਸਾਡਾ ਕੱਲ ਕੱਲਿਆਂ ਦਾ ਢਾਹ ਦਿੱਤਾ ਗਿਆ, ਜਦਕਿ ਸਾਡੀ ਜਗ੍ਹਾ ਦੇ ਵਿੱਚ ਉਹ ਪਿਆ ਹੋਇਆ ਹੈ।
ਸਾਡੇ ਆਪਣੇ ਤੇਤੀ ਫੁੱਟ 'ਚ ਪਿਆ ਹੋਇਆ।
ਤੇਤੀ ਫੁੱਟ 'ਚ ਪਿਆ ਹੋਇਆ ਹੈ। ਅਸੀਂ ਇਸ ਕਰਕੇ ਮੈਡਮ ਗਗਨਮਾਨ ਜੀ ਨੂੰ ਰਿਕੁਐਸਟ ਕਰੀ ਸੀ, ਉਹਨਾਂ ਨੇ ਸਾਡੀ ਬਹੁਤ ਇੱਜ਼ਤ ਰੱਖੀ। ਉਹ ਕਹਿੰਦੇ ਤੁਹਾਡਾ ਸ਼ੈੱਡ ਅਸੀਂ ਜੇ ਤੁਸੀਂ ਠੀਕ ਹੋ ਪਵਾ ਕੇ ਦਵਾਂਗੇ। ਇਸ ਕਰਕੇ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਹੋਰ ਅਸੀਂ ਉਹਨਾਂ ਨੂੰ ਨਮਸਕਾਰ ਕਰਦੇ ਹਾਂ ਵੀ ਇਹੋ ਜਿਹਾ ਐਮਸੀ ਮੈਂ ਅੱਜ ਤੱਕ ਕਿਸੇ ਨਾਲ ਮਿਲੀ ਨਹੀਂ। ਐਮਐਲਏ ਸਾਹਿਬ ਵੀ ਮੈਨੂੰ ਉਹਨਾਂ ਦੀ ਨੇਚਰ ਵਾਈਜ਼ ਬਹੁਤ ਅੱਛੇ ਲੱਗੇ ਉਹ।
ਮੈਨੂੰ ਲੱਗਦਾ ਤੁਹਾਨੂੰ ਪੈ ਜਾਊਗਾ।
ਸਾਨੂੰ ਲੱਗਦਾ ਜੀ ਜਦੋਂ ਉਹ ਕਹਿ ਗਏ ਹੈਗੇ ਉਹ ਪੈ ਜਾਏਗਾ ਜੀ।
ਅਸੀਂ ਜਾਇਜ਼ ਹਾਂ ਜੀ, ਅਸੀਂ ਜਾਇਜ਼ ਹੀ ਪਾਣਾ ਹੈ, ਅਸੀਂ ਨਜਾਇਜ਼ ਪਾਣਾ।
ਜਿਹੜੀ ਬਿਲਡਿੰਗ ਦੀ ਗੱਲ ਕੀਤੀ ਹੈ, ਪਹਿਲਾਂ ਵੀ ਢਾਈ ਗਈ ਸੀ?
ਉਹ ਪਹਿਲਾਂ ਢਾਈ ਸੀ, ਪਹਿਲਾਂ ਅਸੀਂ ਥੋੜਾ ਅੱਗੇ ਵਧੇ ਹੋਏ ਸੀ। ਉਹ ਜਦੋਂ ਇਹਨਾਂ ਨੇ ਢਾਈ, ਅਸੀਂ ਕੋਈ ਮਾਰਕਾ ਨਹੀਂ ਕਰਿਆ, ਅਸੀਂ ਆਪਣੀ ਬਿਲਡਿੰਗ ਪਿੱਛੇ ਕਰ ਦਿੱਤੀ।
ਨਹੀਂ, ਹੁਣ ਦੁਬਾਰਾ ਦੁਬਾਰਾ ਕਿਉਂ ਢਾਈ ਆ?
ਦੁਬਾਰਾ ਸ਼ੈੱਡ ਢਾਇਆ ਜੀ ਇਹਨਾਂ ਨੇ।
ਸ਼ਿਕਾਇਤਾਂ ਦੇ ਨਾਲ ਢਾਇਆ ਗਿਆ ਜੀ ਸਾਡੀ ਸ਼ਹਿਰ
ਉਹ ਪਤਾ ਨਹੀਂ ਕਿਸ ਤਰ੍ਹਾਂ ਤਾਂ ਤਾਂ ਹੀ ਅਸੀਂ ਮੈਡਮ ਨੂੰ ਮਿਲਣ ਆਏ ਤੇ ਇੱਥੇ ਸਾਨੂੰ ਪਤਾ ਚੱਲਿਆ ਵੀ ਮੈਡਮ ਨੇ ਸ਼ਹਿਰ 'ਚ ਆਉਣਾ, ਅਸੀਂ ਉਹਨਾਂ ਨੂੰ ਮਿਲਣਾ ਆਇਆ। ਅਸੀਂ ਰਿਕੁਐਸਟ ਕਰੀ, ਉਹਨਾਂ ਨੇ ਈਓ ਸਾਹਿਬ ਨੂੰ ਹਦਾਇਤ ਕਰੀ ਹੈ ਵੀ ਜੇ ਇਹ ਠੀਕ ਹੈ ਤਾਂ ਇਹਨਾਂ ਦਾ ਸ਼ੈੱਡ ਨਹੀਂ ਢਾਉਣਾ ਚਾਹੀਦਾ।
ਨਹੀਂ, ਜਿਹੜੇ ਹੋਰ ਵੀ ਸ਼ੈੱਡ ਪਏ ਹੋਏ ਫਿਰ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਉਹਨਾਂ ਬਾਰੇ ਉਹਨਾਂ ਨੇ ਈਓ ਸਾਹਿਬ ਨੂੰ ਹਦਾਇਤ ਕਰੀ ਹੈ, ਤੁਸੀਂ ਵੀ ਦੇਖਿਆ ਵੀਡੀਓ ਬਣੀ ਹੈ, ਵੀ ਜਿਹੜੇ ਨਜਾਇਜ਼ ਸ਼ੈੱਡ ਹੈ ਉਹ ਸਾਰੇ ਸਾਫ਼ ਕਰ ਦਿਓ।
ਪਰ ਜੀ ਅਸੀਂ ਢੋਆਣੇ ਚ ਨਹੀਂ ਹੈਗੇ, ਇਹ ਸਾਨੂੰ ਐ ਵੀ ਸਾਡਾ ਪਾ ਦਿੱਤਾ ਜਾਵੇ।